ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਤੋਂ ਦੋਸਤੋ ਕੋਈ 10 ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਡਾਲੇਕੇ। ਤਰਨਤਾਰਨ ਤੋਂ ਇੱਕ ਸੜਕ ਦਿਆਲਪੁਰਾ ਭਿੱਖੀਵਿੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ। ਮਾਣੋਚਾਲ ਪਿੰਡ ਅੱਗੇ ਆ ਜਾਂਦਾ, ਠੀਕ ਆ ਜੀ। ਸ਼ਿਬਾਜਪੁਰ ਵੀ ਇਸੇ ਸੜਕ ਦੇ ਉੱਪਰ ਪਿੰਡ। ਤੇ ਦੀਪੇ ਵੀਰ ਦੇ ਕੋਲ ਆਏ ਆ ਦੋਸਤੋ। ਤਕਰੀਬਨ ਇਸ ਘਰੋਂ ਪਹਿਲਾਂ ਆਪਾਂ ਕਾਫੀ ਵੀਡੀਓ ਬਣਾਈਆਂ ਨੇ। ਪਸ਼ੂ ਵਪਾਰ ਦਾ ਵੀਰ ਹੋਣੀ ਕੰਮ ਕਰਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ। ਸੋ ਕੋਈ ਵੀ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਸੋ ਸਟਾਰਟਿੰਗ ਤੋਂ ਆਪਾਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ, ਇੱਥੇ ਆਣ ਕੇ ਆਪਣੀ ਬਿਲਕੁਲ ਦੋ ਟਾਈਮ ਚੋਲੋ। ਜਿਹੜੇ ਪਸ਼ੂ ਸੂਏ ਸਵਾਏ ਆ ਤੇ ਗੱਭਣ ਪਸ਼ੂ ਆਪਣਾ ਚੌਂ ਤਰ੍ਹਾਂ ਦਾ ਤਿੱਪ ਕੇ ਤਸੱਲੀ ਕਰ ਲਿਆ ਜੇ, ਠੀਕ ਆ। ਅੱਜ ਇਸ ਵੀਡੀਓ ਵਿੱਚ ਟੋਟਲ ਵੈਸੇ ਜਿਹੜੇ ਵੱਡੇ ਨਗ ਨੇ ਇਹ ਤੁਹਾਨੂੰ ਚਾਰ ਦਿਖਾਉਣੇ ਆ। ਸੋ ਇੱਕ niliravi ਦਾ ਕੱਟਾ ਦਿਖਾ ਦਾਂਗੇ, ਜਿਹੜੇ ਭਰਾ ਅੱਗੇ ਸ਼ੌਂਕ ਰੱਖਦੇ ਆ ਵੀ ਚਲੋ ਛੋਟਾ ਬੱਚਾ ਮਿਲ ਜੇਗਾ, ਤਿਆਰ ਕਰਨਾ ਕਿਸੇ ਵੀਰ ਨੇ, ਮਾਲ ਦੇ ਵਿੱਚ ਰੱਖਣਾ ਚਾਹੇ ਜਾਂ ਰੇੜੇ ਲਾਉਣਾ, ਠੀਕ ਆ ਜੀ। ਤੇ ਇੱਕ ਕੱਟਾ ਜਿਹੜਾ ਤੁਹਾਨੂੰ niliravi ਦਾ ਦਿਖਾ ਦਾਂਗੇ ਤੇ ਇੱਕ ਮੀਣੀ ਤੁਹਾਨੂੰ ਕੱਟੀ ਦਿਖਾਵਾਂਗੇ ਛੋਟੀ। ਸੋ ਕਿਸੇ ਭਰਾ ਨੇ ਜੋੜੇ ਦਾ ਸੌਦਾ ਕਰਨਾ ਤੇ ਜੋੜੇ ਦਾ ਸੌਦਾ ਵੀ ਤੁਸੀਂ ਮਾਰ ਸਕਦੇ ਜੇ। ਸਿੰਗਲ ਸਿੰਗਲ ਦਾ ਰੇਟ ਵੀ ਆਪਾਂ ਤੁਹਾਨੂੰ ਦੱਸ ਦਿਆਂਗੇ। ਅੱਜ 29 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ 2:30-3 ਵਜੇ ਦਾ। ਇੱਕ ਝੋਟੀ ਗੱਭਣ ਦਿਖਾਵਾਂਗੇ, ਇੱਕ ਸੂਈ ਸਵਾਈ ਆ ਤੇ ਇੱਧਰ ਵਹਿੜਾਂ ਜਿਹੜੀਆਂ ਤੁਹਾਨੂੰ ਦੋ ਦਿਖਾ ਦਿਆਂਗੇ। ਸਭ ਤੋਂ ਪਹਿਲਾਂ ਦੀਪੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ।
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਲੈ ਵੀ ਦੀਪੇ ਵੀਰ, ਥੋੜਾ ਜਿਹਾ ਸਮਾਂ ਵਕਫਾ ਪੈ ਗਿਆ ਵੀ ਇਦਾਂ ਚਾਂਦੀ ਹੋ ਗਏ ਜੇ।
ਹਾਂਜੀ ਹਾਂਜੀ, ਇਦਾਂ ਨਾ ਜਗ੍ਹਾ ਲਈ ਫਿਰ ਇਹ ਫਿਰ ਤਿਆਰ ਤੁਰ ਕਰਦੇ ਰਹੇ ਤੇ ਫਿਰ ਇਸ ਕਰਕੇ ਲੇਟ ਹੋ ਗਏ।
ਆ ਹਾਂ ਠੀਕ ਆ।
ਹਾਂਜੀ, ਨਵੀਂ ਜਗ੍ਹਾ ਪਾ ਲਈ।
ਆ ਹੁਣ ਜਗ੍ਹਾ ਨਵੀਂ ਪਾਤੀ ਇੱਥੇ ਹਨਾ।
ਹਾਂਜੀ, ਘਰੋਂ ਹੀ ਪਾਈਆਂ ਸਾਰੀਆਂ ਜੀ।
ਪਹਿਲਾਂ ਆਪਾਂ ਜਿੰਨੀਆਂ ਵੀਡੀਓ ਪਾਈਆਂ ਘਰੋਂ ਹੀ ਪਾਈਆਂ ਨੇ। ਹਾਂ ਠੀਕ ਆ,
ਹਾਂਜੀ, ਹੁਣ ਫਿਰ ਅੱਜ ਪਹਿਲੀ ਵੀਡੀਓ ਆਪਾਂ ਨਵਾਂ ਜਗ੍ਹਾ 'ਤੇ ਪਾਉਣ ਲੱਗੇ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ
ਲੈ ਵੀ ਦੀਪੇ ਵੀਰ, ਰੂਟੀਨ ਦੇ ਵਿੱਚ ਫਿਰ ਪਸ਼ੂ ਇਸੇ ਤਰ੍ਹਾਂ ਹੀ ਤਕਰੀਬਨ ਕੋਈ ਆਉਂਦੇ ਰਹੇ ਇੱਕ ਦੋ ਦੋ ਚਾਰ ਨਗ?
ਹਾਂਜੀ ਹਾਂਜੀ ਹਾਂਜੀ, ਆਉਂਦੇ ਰਹੇ, ਦੋ ਤਿੰਨ ਆਉਂਦੇ ਰਹੇ।
ਹਾਂ, ਬਾਕੀ ਵੀਡੀਓ ਦਾ ਕੰਮ ਥੋੜਾ ਅੱਗਾ ਪਿੱਛਾ ਰਿਹਾ, ਬਾਕੀ ਵੈਸੇ ਮਾਲ ਆਉਂਦਾ ਰਿਹਾ ਆਪਣੇ ਕੋਲ।
ਹਾਂਜੀ, ਮਾਲ ਡੇਲੀ ਆਉਂਦਾ ਰਿਹਾ ਜੀ।
ਠੀਕ ਆ। ਤੇ ਦੀਪੇ ਵੀਰ, ਇੱਕ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜੇ ਆ ਜਾਂ ਵੈਸੇ ਵੀ ਇੱਕ ਨੰਬਰ ਆਪਣਾ ਸਾਂਝਾ ਕਰਦੇ ਆ ਜੇ ਜਿਨ੍ਹਾਂ ਤੇ ਕਾਲ ਕਰਨੀ ਆ।
ਹਾਂਜੀ ਹਾਂਜੀ ਹਾਂਜੀ, 62838 ਤੇ 76190।
ਠੀਕ ਆ ਜੀ।
ਹਾਂਜੀ, ਅੱਜ ਆਪਾਂ ਸੰਧੂ ਸਾਹਿਬ ਚਾਰ ਵਿਖਾਵਾਂਗੇ।
ਦੀਪੇ, ਕਿੰਨੇ ਪਸ਼ੂ ਦਿਖਾਉਣੇ ਅੱਜ? ਚਾਰ ਪਸ਼ੂ ਆ, ਦੋ ਵਹਿੜਾਂ ਦਿਖਾਵਾਂਗੇ।
ਹਾਂਜੀ, 2 ਵਹਿੜਾਂ ਵਿਖਾਵਾਂਗੇ, 2 ਮਈਆਂ ਵਿਖਾਵਾਂਗੇ ਜੀ।
ਆ ਇੱਕ ਵਹਿੜ ਵੀ ਗੱਭਣ ਇੱਕ ਆ।
ਇੱਕ ਵਹਿੜ ਗੱਭਣ, ਇੱਕ ਮੱਝ, ਇੱਕ ਝੋਟੀ ਸੂਈ ਆਪਣੇ ਤੋਂ ਪਰਸੋਂ ਦੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਸ਼ੁਰੂਆਤ ਦੋਸਤੋ ਕਰਾਂਗੇ। ਇੱਕ ਪਹਿਲੇ ਨੰਬਰ ਤੇ ਝੋਟੀ ਤੁਸੀਂ ਦੇਖ ਰਹੇ ਜੇ, ਪਹਿਲਾ ਸੂਆ ਝੋਟੀ ਹੈ ਦੀਪੇ?
ਇਹ ਦੂਜਾ ਸੂਆ ਸੰਧੂ ਸਾਹਿਬ।
ਦੂਜਾ ਸੂਆ, ਦੂਜਾ ਸੂਆ ਝੋਟੀ ਸੂਈ ਆ।
ਹਾਂਜੀ,
ਮਗਰ ਕੀ ਆ?
ਕੱਟੀ ਆ ਗਈ ਜੀ।
ਮਗਰ ਕੱਟੀ ਆ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਸੰਧੂ ਸਾਹਿਬ ਇਹਨੂੰ ਤੀਜਾ ਦਿਨ ਆ ਜੀ।
ਲਓ ਵੀ ਅੱਜ 3 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਆਹ ਦੇਖੋ, ਸੋ ਤਿੰਨਾਂ ਕੁ ਦਿਨਾਂ ਦੀ ਸੂਈ ਏ, ਦੂਜਾ ਸੂਆ ਝੋਟੀ। ਬਾਕੀ ਆਹ ਮਗਰ ਕੱਟੀ ਜੇ, ਫੀਮੇਲ ਕਾਫ, ਲੋਹੀ ਦੇ ਵਿੱਚ ਮਗਰ ਬੱਚਾ ਜਿਹਾ। ਤੇ ਇਹਦੇ ਥੱਲੇ ਦੀਪੇ ਵੀਰ ਹੁਣ ਬੌਲਾ ਬੂਲਾ ਕਿੰਨਾ ਕੇ?
ਸੰਧੂ ਸਾਹਿਬ ਜੀ 8 ਕਿਲੋ ਕੰਡੇ ਵਾਲਾ ਬੋਲਾ ਵਾ, ਤਿੰਨਾਂ ਦਿਨਾਂ ਦੀ ਸੂਈ।
8 ਕਿਲੋ।
ਹਾਂਜੀ,
ਲਓ ਵੀ 8 ਕਿਲੋ ਦੋਸਤੋ ਬੌਲਾ ਹੈ ਸ਼ੁਰੂਆਤੀ ਟਾਈਮ ਦੇ ਵਿੱਚ। ਇਸ ਵਕਤ 8 ਕਿਲੋ ਬੌਲਾ, ਠੀਕ ਆ ਜੀ। ਦੁੱਧ ਕਰਮ ਵਾਲੀ ਚਵਾ ਜਾਊਗੀ ਚੰਗਾ।
ਕੋਣਾ ਮੋਟਰਸਾਈਕਲ ਬਣਨਾ ਚੱਕਿਆ।
ਬਾਕੀ ਪੁੱਠਾ ਪੱਠਾ ਬਹੁਤ ਸੋਹਣਾ ਆ।
ਦੀਪੇ ਫਿਰ ਸਾਈਡ ਹੈਗੀ ਆ ਥੋੜੀ ਜਿਹੀ, ਬਾਕੀ ਚਵਾਈ ਚਬੂਈ ਕਿੱਦਾਂ?
ਚਵਾਈ ਸੰਧੂ ਸਾਹਿਬ ਧਾਰ ਦਾ ਨਾ ਫਰਕ ਹੋਊਗਾ, ਜਿਹੜਾ ਉਹ ਪਹਿਲਾਂ ਦੱਸਾਂਗੇ।
ਠੀਕ ਆ, ਠੀਕ ਆ ਬਈ।
ਹਾਂਜੀ
ਬਾਕੀ ਸੋਹਣਾ ਪਿੱਠ ਪੁੜਾ ਹੈ ਝੋਟੀ ਦਾ, ਠੀਕ ਆ ਜੀ।
ਹਾਂਜੀ, ਬਾਕੀ ਚਵਾਈ ਬੜੀ ਲੱਗੀ ਵੇਖੋ, ਠੰਡੀ ਸੀਲ ਬੜੀ ਆ।
ਥਣ ਵੀ ਬਹੁਤ ਸੋਹਣਾ ਲੰਬਾ ਮੁੱਠੀ ਮੁੱਠੀ ਆ। ਹਾਂ, ਆਹ ਦੇਖੋ ਜੀ। ਸੋ ਸ਼ਕੀਨੀ ਸ਼ਕੂਨੀ ਬਹੁਤ ਆ। ਆਹ
ਹਾਂਜੀ, ਬੜੀ ਕੱਕਣ
ਦੀਪੇ ਵੀਰ, ਬਾਕੀ ਦੁੱਧ ਚਵਾ ਜੂ 8 10 10 ਕਿਲੋ ਵੀ, 8 ਕਿਲੋ ਬੋਲੇ ਬੋਲਾ।
ਸੰਧੂ ਸਾਹਿਬ।
ਠੀਕ ਆ। ਲਓ ਵੀ 10 ਕਿਲੋ ਜਾਂ 10 ਤੋਂ ਬਾਹਰ ਬਾਹਰ ਜਿਹੜਾ ਦੁੱਧ ਚਵਾ ਜੂਗੀ, ਠੀਕ ਆ ਜੀ। ਸੋ ਚੱਡੇ ਚੁੱਡੇ ਦੀ ਬਣਤਰ ਤੁਸੀਂ ਦੇਖ ਲਈ ਆ। ਬਾਕੀ ਪੁੱਠਾ ਪੱਠਾ ਬਹੁਤ ਸੋਹਣਾ ਹੈ, ਪੋਲੀ ਆ, ਠੀਕ ਆ ਜੀ।
ਬਾਕੀ ਇੱਧਰ ਵੇਖੋ,
ਮੂੰਹ ਮਾ ਫੜਾਉਂਦੀ ਆ ਕਰਮ ਵਾਲੀ।
ਬਹੁਤ ਜ਼ਿਆਦਾ ਠੰਡੀ ਆ।
ਹਾਂ, ਠੀਕ ਆ। ਛੇਕ ਦੇ ਐਨ ਮਤਲਬ ਕੰਨੀਆਂ ਬਰਾਬਰੀ ਕਰਦੀ ਪਈ ਆ।
ਹਾਂਜੀ ਹਾਂਜੀ,
ਲਓ ਵੀ ਝੋਟੀ ਪਿਆਰੀ ਆ, ਠੀਕ ਆ ਜੀ। ਮਗਰ ਕੱਟੀ ਆ, ਚਲੋ ਕੋਈ ਭਰਾ ਸ਼ੌਂਕ ਨਾਲ ਇਹ ਵੀ ਸਾਂਭ ਲੂਗਾ, ਤਿਆਰ ਕਰ ਲੂਗਾ।
ਬਾਕੀ ਇੱਧਰ ਵੇਖੋ ਸੰਧੂ ਸਾਹਿਬ,
ਹਾਂ ਵੀ ਆ ਵੀ ਸੀਲੀਆਂ ਪ੍ਰੋਪਰ ਹੈਗੀਆਂ ਨੇ ਮੈਂ ਇਹਦੇ ਵਿੱਚ ਆ।
ਇੱਧਰ ਦੇਖੋ,
ਲਓ ਜੀ,
ਬਹੁਤ ਜ਼ਿਆਦਾ ਠੰਡੀ ਸੀਲ ਆ।
ਵੀ ਸੀਲੀਆਂ ਸੂਲੀਆਂ ਕਰਮ ਵਾਲੀ ਗਾਵਾਂ ਵਰਗੀਆਂ ਚੱਕੀ ਫਿਰਦੀ ਆ।
ਹਾਂਜੀ ਹਾਂਜੀ ਹਾਂਜੀ,
ਦੀਪੇ, ਕੀ ਮੁੱਲ ਕਿੰਨੇ ਦੀ ਦੇ ਰਿਹਾ?
ਮੁੱਲ ਸੰਧੂ ਸਾਹਿਬ ਪਹਿਲੀ ਵੀਡੀਓ ਆਪਣੀ ਜਾਇਜ਼ ਰੇਟ ਪਾਉਣੇ ਆਪਾਂ।
ਆਹ
ਮੁੱਲ ਆਪਾਂ ਕਰਦੇ ਦਾ 1.15, 1.10 ਦੀ ਦੇ ਦਈਏ।
ਹੂੰ ਹੂੰ 1.10 ਦੀ।
ਹਾਂਜੀ, ਦੁੱਧ 10 ਤੋਂ ਪਲੱਸ ਚ ਵਾ ਦੂਗੀ,
ਕੋਈ ਲੈਸ ਲੂਸ ਕਰ ਦਈਏ
ਲੈਸ ਕਰ ਦਾਂਗੇ ਜੀ, ਹੋਰ 2000 ਛੱਡ ਦਾਂਗੇ।
8 ਦੀ।
ਹਾਂਜੀ, ਬਾਕੀ ਝੋਟੀ ਬੜੀ ਚੰਗੀ ਸੰਧੂ ਸਾਹਿਬ, ਵੱਡੀ ਝੋਟੀ ਤੁਹਾਨੂੰ ਪਤਾ।
ਹਾਂ ਆ ਨਾ ਝੋਟੀ ਚੰਗੀ ਆ।
ਹਾਂਜੀ,
ਸੋ ਦੋਸਤੋ ਪਲੀ ਪਲੀਤੀ ਪੂਰੀ ਆ ਝੋਟੀ, ਤੁਸੀਂ ਵੇਖ ਸਕਦੇ ਜੇ, ਵਜਨ weight ਬਹੁਤ ਆ। ਸੋ 8 ਕਿਲੋ ਬੌਲੇ ਤੋਂ ਸ਼ੁਰੂਆਤ ਕੀਤੀ ਆ। ਬਾਕੀ ਧਾਰਾਂ ਦੀ ਕੋਈ ਬਾਤ ਘਾਟ ਦੀਪਾਂ ਦਾ ਵੀ ਨਹੀਂ ਹੈਗੀ, ਕਿਉਂ ਬੌਲੇ ਤੋਂ ਸਾਫ਼ ਵੀ ਕਰ ਦਿੱਤੀ ਹੋਊਗੀ। ਤੀਜਾ ਦਿਨ ਅੱਜ ਬੇਸ਼ੱਕ।
ਤੀਜਾ ਦਿਨ ਸਾਫ਼ ਹੋ ਗਈ ਵੀ।
ਅੱਗੇ ਦੀਪੇ ਆਪਣੇ ਕੋਲ ਜਿਹੜੀ ਆਹ ਝੋਟੀ ਕਿਵੇਂ ਆ?
ਇਹ ਸੰਧੂ ਸਾਹਿਬ ਲਊਗੀ ਦਿਨ 2 ਤੋਂ 3 ਲੈ ਜੂਗੀ ਦਿਨ।
2 ਤੋਂ 3।
ਹਾਂਜੀ, ਬੜੀ ਮਹੀਂ ਚੰਗੀ, ਦੂਜਾ ਸੂਆ ਨੇ ਸੂਣਾ ਜੋ।
ਠੀਕ ਆ ਵੀਰੇ। ਹੈ ਸੂਆ ਵੀ ਦੂਜਾ ਹੀ ਆ। ਲਓ ਵੀ ਦੂਜਾ ਹੀ ਸੂਆ ਤੇ ਕੱਦ ਇਹਦਾ ਵੀ ਵੱਡਾ, ਸਿੰਗਲ ਹੱਡੀ ਦੀ ਆ। ਬਾਕੀ ਤੁਸੀਂ ਵੇਖੋ ਕਰਮ ਵਾਲੀ ਦਾ ਲੜਾ ਲੁੜਾ ਕਾਫੀ ਜ਼ਿਆਦੀਆਂ ਨੇ, ਢਿੱਲ ਲੇਵੇ ਦੇ ਵਿੱਚ ਕਾਫੀ ਆ, ਬਟਨਾਂ ਵਾਲਾ ਲੇਵਾ, ਬਿੰਦੀਆਂ ਵਾਲਾ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਆ। ਤੇ ਕੱਦ ਹਾਈਟ ਸੋਹਣੀ ਆ, ਫੇਸ ਕੁਆਲਿਟੀ ਚੰਗੀ ਆ, ਬਿਲਕੁਲ ਗੋਲ ਸਿੰਗ ਆ ਛੋਟਾ। ਟਿੱਪਣ ਤੁੱਪਣ ਭਾਰ ਪਿੱਛੇ ਦੀ ਸਮੱਸਿਆ ਤੋਂ ਰਹਿਤ।
ਮੈਂ ਗਾਰੰਟੀ ਆਪਣੀ ਸੰਧੂ ਸਾਹਿਬ ਉਸ ਚੀਜ਼ ਦੀ।
ਚਲੋ ਜੀ,
ਹਾਂਜੀ
ਲਓ ਵੀ ਠੀਕ ਆ ਜੀ। ਸੋ ਐਂਟਰੀ ਦੀਪੇ ਵੀਰ ਨੇ ਥੋੜੀ ਲੇਟ ਮਾਰੀ ਆ, ਪਰ ਮਾਲ ਦੋਸਤੋ ਤੁਸੀਂ ਵੇਖੋਗੇ ਸਾਰੇ ਸਾਫ ਸੁਥਰਾ ਹੈ। ਝੋਟੀ ਇਹ ਵੀ ਬਹੁਤ ਸੋਹਣੀ ਆ, ਵਜਨ weight ਦੇ ਵਿੱਚ ਆ ਪੂਰੀ, ਚੱਡੇ ਚੁੱਡੇ ਦੀ ਢਿੱਲ ਕਾਫੀ ਆ। ਤੇ ਦੀਪੇ ਹਜੇ ਵੀ ਲੈ ਜਾਓ ਕੋਈ 5-4 ਦਿਨ।
ਹਾਂਜੀ, 3 ਲੈ ਜੇ 4 ਲੈ ਜੇ ਲੈ ਜਾਊਗੀ।
ਆ ਹਾਂ ਹਾਂ
ਬਾਕੀ ਠੰਡੀ ਸੀਲ ਵੀ ਬੜੀ ਆ, ਜੋ ਮਰਜ਼ੀ ਦੇਈ ਜਾਓ ਇਹਨੂੰ। ਦੇਖੋ
ਹਾਂ ਠੀਕ ਆ ਜੀ।
ਠੀਕ।
ਹਾਂਜੀ।
ਆ ਤੋਰ ਦੇ ਲੈ। ਠੀਕ ਆ ਜੀ। ਸੋ ਪਸ਼ੂ ਵੈਸੇ ਮਿੱਠੇ ਆ, ਪੂਰੇ ਠੰਡੇ ਧੀਰੇ ਆ, ਠੀਕ ਆ ਜੀ। ਦੋਵੇਂ ਝੋਟੀਆਂ ਵਿਖਾ ਰਹੇ ਆ ਆਪਾਂ ਤੁਹਾਨੂੰ, ਬਿਲਕੁਲ ਮਿੱਠੀਆਂ ਨੇ, ਕਰਮਾਂ ਵਾਲੀਆਂ ਮੂੰਹ ਮਾ ਫੜਾਉਂਦੀਆਂ ਨੇ। ਸੋ ਇਹ ਵੀ ਵਾਧੇ ਵਾਲਾ ਕੰਮ ਆ, ਕਈ ਵਾਰਾਂ ਕਿਸੇ ਭਰਾ ਨੇ ਮੂੰਹ ਮਾ ਤੇ ਹੱਥ ਨਹੀਂ ਮਾਰਿਆ ਹੁੰਦਾ ਗਾ, ਠੀਕ ਆ ਜੀ। ਕਈ ਪਸ਼ੂ ਵੈਸੇ ਵੀ ਦਿੱਕਤ ਆਉਂਦੀ ਹੈ ਵੀ ਦੋ ਚਾਰ ਜਣੇ ਵੀ ਆਪਾਂ ਮੂੰਹ ਪੱਟੀਏ ਤੇ ਨਹੀਂ ਪਟੀਂਦਾ ਗਾ, ਤੇ ਹੈ ਵੈਸੇ ਕਰਮਾਂ ਵਾਲੀ ਠੰਡੀ ਸੀਲ ਸਾਊ ਆ।
ਬਾਕੀ ਕਾਲੀ ਸ਼ਾਹ ਵਾ।
ਸੋ ਸ਼ਾਹੀ ਸ਼ੂਈ ਬਹੁਤ ਆ, ਬਾਕੀ ਪੂਛ ਜਿਹੜੀ ਹਾਫ ਵਾਈਟ ਆ। ਸੋ ਚੱਡੇ ਚੁੱਡੇ ਦੀ ਬਣਤਰ ਵਧੀਆ, ਢਿੱਲਾ ਢੁੱਲਾਂ ਬਹੁਤ ਜ਼ਿਆਦੀਆਂ ਨੇ, ਹਜੇ ਵੀ 5-4 ਦਿਨਾਂ 'ਚ ਚੰਗੀ ਤਿਆਰੀ ਕਰ ਜੂਗੀ।
ਬਾਕੀ ਠੰਡੀ ਸੀਲ ਹੈ ਵੀ ਨਹੀਂ, ਬਟਨ ਵਾਲਾ ਚੱਡਾ ਵੇਖੋ।
ਹਾਂ ਦੀਪੇ, ਕਿੰਨਾ ਮੁੱਲ ਫਿਰ ਇਹਦਾ?
35 ਦੀ ਦੇ ਦਈਏ ਜੀ।
35 ਦੀ
ਹਾਂਜੀ।
ਜਾਇਜ਼?
ਜਾਇਜ਼ 30 ਦੀ ਦੇ ਦਈਏ।
ਹਾਂ, ਹੋਰ ਹੁੰਦੀ ਕੋਈ ਗੱਲ ਕਰਦੀ ਆ ਵੀ ਐਂਡ ਤੋਂ ਐਂਡ ਸਵਾ ਦੀ।
25 ਦੀ ਦੇ ਦਾਂਗੇ ਜੀ। ਹਾਂਜੀ। 15 ਤੋਂ ਪਲੱਸ ਦਊਗੀ ਦੁੱਧ ਮਹੀਂ।
ਅੱਛਾ
12-13 ਕਿਲੋ ਆਪਣੇ ਬੰਦੇ ਖਾਸ ਤੋਂ ਆਈ ਆ।
ਅੱਛਾ।
12-13 ਕਿਲੋ ਪਹਿਲੇ ਨੇ ਦਿੱਤਾ ਦੁੱਧ।
ਸੋ ਦੋਸਤੋ, 1,25,000 ਦੀ ਇਹ ਮੱਝ ਮਿਲ ਜੂਗੀ ਤੁਹਾਨੂੰ, ਹਾਂ ਜਾਂ ਨਾ। ਬਾਕੀ ਥਣ ਬਹੁਤ ਸੋਹਣਾ ਲੱਗਾ, ਦੋਹਰੇ ਥਣ ਕਰਮ ਵਾਲੀ ਨੂੰ, ਬਿੰਦੀਆਂ ਵਾਲਾ ਬਟਨਾਂ ਵਾਲਾ ਲੇਵਾ ਤੇ ਲੜਾ ਲੁੜਾ ਕਾਫੀ ਹੈ, ਢਿੱਲ ਬਹੁਤ ਜ਼ਿਆਦੀ ਹੈ, ਠੀਕ ਆ। ਸੋ ਪਸੰਦ ਆਊਗੀ। ਇੱਕ ਵੈੜ ਤੁਹਾਨੂੰ ਦਿਖਾਉਣੇ ਆਪਾਂ, ਇਹ ਸੂਈ ਸਵਾਈ ਆ। ਦੀਪੇ, ਕਿੰਨੇ ਕੁ ਟਾਈਮ ਦੀ ਇਹ ਵੈੜ ਸੂਈ ਆ?
ਇਹ ਸੰਧੂ ਸਾਹਿਬ 20-25 ਦਿਨਾਂ ਦੀ ਬਣੀ ਹੋਈ ਵੱਛੀ।
ਅੱਗੇ ਲਓ ਵੀ ਅੱਗੇ ਨਵੇਂ ਦੁੱਧ ਰਲੀ ਵੀ ਆ, 20-25 ਕੁ ਦਿਨਾਂ ਦੀ।
ਹਾਂਜੀ।
ਤੇ ਦੁੱਧ ਦੇ ਥੱਲੇ ਕਿੰਨਾ ਆ?
ਜਰਸੀ ਆ, ਦੁੱਧ ਹੋਊ 13 ਕਿਲੋ, 12 ਕਿਲੋ ਦੀ ਗਰੰਟੀ।
ਆ ਠੀਕ ਆ।
ਤੇ ਆਹ ਜਿਹੜਾ ਥਣ ਆ ਕਬਹਿਣੀ ਬਾਈ ਵਾਲਾ, ਇਹ 'ਚ ਅੱਧਾ ਥਣ ਲਾ ਲਓ, ਉੱਦਾਂ ਪਾਉਣਾ ਹੋਊਗਾ ਆਪਾਂ ਅੱਧਾ ਕਰਕੇ ਦਵਾਂਗੇ।
ਬਹਿਣੀ ਵਾਲਾ ਕਬਹਿਣੀ ਵਾਲਾ ਮਗਰਲਾ ਆ, ਠੀਕ ਆ।
ਬਾਕੀ ਠੰਡੀ ਸੀਲ ਹੈਗੀ, ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਜਰਸੀ ਕ੍ਰੋਸ ਆ ਗਈ ਆ।
ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ। ਸੋ ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਉਲਟ ਬਹਿਣੀ ਵਾਲਾ ਮਗਰਲਾ ਥਣ ਆ, ਉਹ ਅੱਧਾ ਆ, ਠੀਕ ਆ ਜੀ। ਤੇ ਉਹ ਵਿੱਚ ਦੱਸਣਾ ਜ਼ਰੂਰੀ ਆ, ਕਿਸੇ ਭਰਾ ਨੇ ਦੂਰੋਂ ਨੇੜਿਓਂ ਆਉਣਾ, ਠੀਕ ਆ ਜੀ। ਅੱਧਾ ਥਣ ਆਉਂਦਾ, ਬਾਕੀ 13 ਕਿਲੋ ਦੁੱਧ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ ਤੇ 12 ਦੀ ਗਰੰਟੀ ਤਸੱਲੀ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
ਤੇ 12 ਦੀ ਗਰੰਟੀ ਦਵਾਂਗੇ,
ਜਰਸੀ ਦੇ ਵਿੱਚ ਕ੍ਰੋਸ ਵੈੜ ਆ ਤੇ ਕੱਦ ਇਹਦਾ ਤਕਰੀਬਨ ਵੱਡਾ ਹੀ ਆ, ਠੀਕ ਆ। ਬਾਕੀ ਲੰਬਾਈ ਲੰਬੂਈ ਚੰਗੀ ਆ ਤੇ ਥਣ ਤਕਰੀਬਨ ਚਾਰੇ ਜੇਕਰ ਆਪਾਂ ਗੱਲ ਕਰੀਏ ਤੇ ਮੁੱਠੀ ਵਾਲੇ ਆ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਕਿਸੇ ਰਕਮ ਦੀ ਭੂਰ ਛੱਟੇ ਵਾਲੀ ਗੱਲ ਨਹੀਂ, ਹਨਾ।
ਕੋਈ ਗੱਲ ਨਹੀਂ, ਜਿਹੜੀ ਹੈਗੀ ਦੱਸਤੇ ਆ ਜੀ।
ਠੀਕ ਆ ਬਈ।
ਹਾਂਜੀ।
ਹਾਂ
ਵੰਗਾ ਪਾਉਣਾ ਪਾਓ, ਦੁੱਧ ਵੀ ਚਿੱਟਾ ਮਹੀਂ ਵਰਗਾ।
ਆ ਤੇ ਮਰਜ਼ੀ ਆ, ਪਾਉਣਾ ਪਾ ਲਓ, ਨਹੀਂ ਤਾਂ ਆਂਦੀ ਕੁਛ ਨਹੀਂ, ਹਨਾ।
ਬਾਕੀ ਫੇਸ ਕੁਆਲਿਟੀ ਦੇਖੋ ਕਿੱਡੀ ਸੋਹਣੀ।
ਹਾਂ, ਬੂਥੀ ਬਾਥੀ ਚੰਗੀ ਆ, ਕ੍ਰੋਸ ਆ ਗਈ ਨਾ ਜਰਸੀ 'ਚ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਠੀਕ ਆ। ਸੋ ਆਹ ਬੂਥੀ, ਆਹ ਫੇਸ ਕੁਆਲਿਟੀ ਆ ਤੇ ਫੁੱਲ ਹੈਵੀ ਬਾਡੀ weight ਦੇ ਵਿੱਚ ਆ, ਵਜਨ ਵਟਾ ਪੂਰਾ ਵੈੜ ਨੂੰ। ਉਹ ਕੋਈ ਛੋਟੀ ਜੀ ਨਹੀਂ ਜਾਂ ਬਾਹਲੀ ਕੋਈ ਨਿੱਕੀ ਜੀ ਨਹੀਂ, ਠੀਕ ਆ ਜੀ। ਵੱਡੀਆਂ ਵੈੜਾਂ ਦੇ ਵਿੱਚ ਹੀ ਆਉਂਦੀ ਆ। ਤੇ 12 ਕਿਲੋ ਦੁੱਧ ਗਰੰਟਡ ਆ, 13 ਕਿਲੋ ਜਿਹੜਾ ਹੋਵੇ ਨਾ ਹੋਵੇ ਤੇ 13 ਕਿਲੋ ਦੁੱਧ ਉਹ ਮੇਰਾ ਭਰਾ ਇੱਥੇ ਆਣ ਕੇ ਜਿਹੜਾ ਕੋਈ ਤਸੱਲੀ ਕਰਨੀ ਚਾਹੁੰਦਾ ਤੇ ਆਪਣੀ ਚਵਾਈ ਕਰਕੇ ਤੁਸੀਂ ਕਰ ਸਕਦੇ ਜੀ।
ਬਾਕੀ ਠੰਡੀ ਸੀਲ ਬੜੀ ਸੰਧੂ ਸਾਹਿਬ, ਵੇਖੋ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹਾਂ, ਲਓ ਵੀ, ਠੀਕ ਆ ਜੀ। ਸੋ ਇਹ ਬਰਾਬਰ ਹੋਊਗਾ ਥਣਾਂ ਦਾ। ਤੇ ਕੀ ਦੀਪੇ ਮੁੱਲ ਰਹੂਗਾ ਇਹਦਾ?
2 ਘੱਟ 40 ਦੀ ਦੇ ਦਈਏ ਜੀ।
2 ਘੱਟ 40।
ਹਾਂਜੀ।
ਜਾਇਜ਼ ਜੀ ਕਰਕੇ ਦਈਏ, 2 ਘੱਟ 40 ਨਹੀਂ,
32 ਦੀ ਦੇ ਦਾਂਗੇ।
32 ਦੀ।
ਹਾਂਜੀ।
ਅੱਛਾ, ਠੀਕ ਆ, ਬਸ ਉੱਠਦੀਆਂ ਵਾਲੇ ਕੰਮ ਕੇ।
ਰੇਟ ਨਿੱਕੇ ਨਿੱਕੇ ਪਾਉਣੇ ਅੱਜ ਆਪਾਂ, ਉੱਡਦੇ ਆ।
ਲਓ ਵੀ, ਇਹ 32,000 ਦੀ ਮਿਲ ਜੂਗੀ, ਠੀਕ ਆ। ਸੋ ਦੁੱਧ 12 ਕਿਲੋ 13 ਕਿਲੋ ਇਹਦੇ ਥੱਲੇ ਮੌਜੂਦ ਆ।
ਆ ਸੰਧੂ ਸਾਹਿਬ,
ਇੱਕ ਇਧਰ ਤੋਹਫਾ ਵਿਖਾ ਦਿੰਦੇ ਆ ਤੁਹਾਨੂੰ ਐਂਡ ਦੇ ਵਿੱਚ, ਝੁੰਗੀ ਆ ਗਈ ਆ, ਆ ਛੱਗੀ।
ਇਹ ਝੁੰਗੀ ਵੱਛੀ ਹੈਗੀ ਛਿੱਗੀ, 10 ਦਿਨਾਂ ਦੀ ਕੱਚੀ
ਲਓ ਵੀ, 10 ਕੁ ਦਿਨ ਦਾ ਸਮਾਂ ਹਜੇ ਇਹਦਾ ਵੀ ਪਿਆ ਸੂਣ ਦਾ। ਬਾਕੀ ਆ ਵੇਖੋ ਜੀ, ਇਹਦਾ ਲੱਤ ਪੱਟਿਆਂ ਨਹੀਂ ਪੁੱਟਦੀ।
ਤੇ ਠੰਡੀ ਸੀਲ ਬੜੀ, ਜਿੱਧਰੋਂ ਦੀ ਮਰਜ਼ੀ ਬਹਿ ਜਾਓ।
ਆ ਵੇਖੋ, ਆ
ਦੇਖੋ।
ਕਰੋ ਚੈੱਕ, ਠੀਕ ਆ ਜੀ। ਸੋ ਮੁੱਠੀ ਮੁੱਠੀ ਥਣ ਆ, ਰੰਗ ਬਾਜ ਆ ਕਰਮਾਂ ਵਾਲੀ, ਬਾਕੀ ਰੰਗ ਰੁੰਗ ਫੈਸ਼ਨ ਫੂਸ਼ਨ ਵੱਛੀ ਦਾ ਚੰਗਾ ਤੇ ਝੁੰਗੀਆਂ ਦੇ ਵਿੱਚ ਆ ਗਈ ਆ। ਇਹ ਦੂਜਾ ਗਾ ਸੂਆ ਹੋਊਗਾ ਪਹਿਲਾਂ ਨਾ?
ਪਹਿਲਣ ਪਹਿਲਣ ਸੰਧੂ ਸਾਹਿਬ, ਛਿੱਗੀ ਆ ਜੀ।
ਪਹਿਲਾ ਸੂਆ, ਠੀਕ ਆ ਬਈ।
ਹਾਂਜੀ,
ਲਓ ਵੀ, ਇਹ ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ, ਠੀਕ ਆ। ਸੋ 10 ਕੁ ਦਿਨ ਹਜੇ ਕੱਢਦੀ ਆ ਤੇ ਬਾਕੀ ਵੱਛੀ ਚੰਗੀ ਆ, ਲਵੀ ਆ, ਬਾਕੀ ਜਾਇਜ਼ ਰੇਟ ਦੇ ਉੱਤੇ ਮਿਲ ਜੂਗੀ। ਸੋ ਥੋੜਾ ਜਿਹਾ ਸਰੀਰ ਦੇ ਵਿੱਚ ਤੁਸੀਂ ਵੇਖੋਗੇ ਕੋਈ ਬਾਹਲੀ ਫੈਟ ਨਹੀਂ ਗੀ ਬਿਲਕੁਲ। ਆਪਾਂ ਗੱਲ ਕਰਦੇ ਨੇ ਵੀ ਨਿੱਗਰ ਪਿੰਡੇ ਦੀ ਆ ਕਰਮਾਂ ਵਾਲੀ, ਜਿੰਨੀ ਵੀ ਆ ਨਿੱਗਰ ਆ, ਕੋਈ ਵਾਧੂ ਫੈਟ ਨਹੀਂ ਹੈਗੀ। ਤੇ ਚੱਡੇ ਲੇਵੇ ਦੀ ਸਾਫ ਆ ਕਰਮਾਂ ਵਾਲੀ, ਚਾਰੇ ਥਣ ਨੇ, ਮੁੱਠੀ ਵਾਲੇ ਥਣ ਲੱਗਾ ਇਹਨੂੰ, ਠੀਕ ਆ ਜੀ। ਸੋ ਥਣਾਂ ਥੁਣਾ ਦੀ ਬੜੀ ਸਾਫ ਆ, ਠੀਕ ਆ ਜੀ। ਕੋਈ ਭਰਾ ਆਪਣਾ ਦੂਰੋਂ ਨੇੜਿਓਂ ਆ ਰਿਹਾ ਤਾਂ ਥਣ ਪੂਰਾ ਹੱਥੀ ਮੁੱਠੀ ਵਾਲਾ। ਵੈਸੇ ਨਾਰਮਲੀ ਕਿਸੇ ਲੇਡੀ ਨੇ ਚਵਾਈ ਕਰਨੀ ਆ, ਭੈਣਾਂ ਨੇ ਕਰਨੀ ਆ, ਤਾਂ ਫਿਰ ਵੀ ਪਰਫੈਕਟ ਆ, ਠੀਕ ਆ ਜੀ।
ਬਹੁਤ ਜ਼ਿਆਦਾ ਠੰਡੀ।
ਕੋਈ ਛੋਟਾ ਜਿਹਾ ਥਣ ਨਹੀਂਗਾ ਜਾਂ ਕੀ। ਵੱਛੀ ਚੰਗੀ ਆ। ਕੀ ਮੁੱਲ ਰਹੂਗਾ ਦੀਪੇ ਦਾ?
ਇਹ ਦੇ ਦੀ ਸੰਧੂ ਸਾਹਿਬ 36,000 ਦੀ।
36 ਦੀ
ਹਾਂਜੀ।
ਹੁੰਦਾ ਤੇ ਹੋਰ ਮਾਣ ਤਾਨ ਕਰਕੇ ਦੇਈਏ, ਇੱਕੋ ਇੱਕ ਗੱਲ ਕਰ ਦਈਏ।
34 ਦੀ ਦੇ ਦੀ।
34 ਦੀ ਹੋਰ ਲਾਗੇ ਲਾ ਕੇ ਚਲ
32 ਦੀ ਦੇ ਦਾਂਗੇ ਜੀ। ਜੋੜਾ ਹੀ ਦੇ ਦਾਂਗੇ 64,000 ਦਾ ਜੇ ਕੋਈ ਲਊ।
ਲਓ ਵੀ, 64,000 ਦੀ ਜੋੜੀ ਆ।
ਹਾਂਜੀ
ਸੋ ਸਿੰਗਲ ਸਿੰਗਲ ਕਿਸੇ ਭਰਾ ਨੇ ਲੈਣੀ ਆ ਤੇ 32-32 ਹਜ਼ਾਰ ਦੀ ਆ ਤੁਹਾਨੂੰ ਮਿਲ ਜੂਗੀ, ਜੋੜਾ 64,000 ਦਾ। ਅੱਛਾ, ਸਿੰਗ ਤਾਂ ਨੂੰ ਚੱਕੀ ਜਾਂਦੀ ਆ ਦੀਪੇ, ਸਿੰਗ ਹਿੱਲਦੇ ਇਹਦੇ ਹੈ।
ਹਾਂਜੀ। ਕੱਟੀ ਬੜੀ ਚੰਗੀ ਆ।
ਆ ਇਹ ਕੱਟਾ ਵੀ ਖੋਲ ਲਿਆ ਆ, ਨੀਲੀ ਦਾ ਕੱਟਾ ਵੀ ਆ।
ਹਾਂਜੀ ਹਾਂਜੀ।
ਉਮਰ ਇਹਨਾਂ ਦੀ ਕਿੰਨੀ ਆ ਦੀਪੇ ਦੋਵਾਂ ਦੀ?
ਉਮਰ ਹੋ ਗਈ ਸੰਧੂ ਸਾਹਿਬ ਇਹਨਾਂ ਦੀ 5 ਤੋਂ 6 ਮਹੀਨਿਆਂ ਦੇ ਹੋਣਗੇ।
ਇਹ 5-6 ਮਹੀਨਿਆਂ ਦੇ ਹੈਗੇ ਆ। ਲਓ ਵੀ, ਜੋੜੀ ਚੈੱਕ ਕਰਾ ਦਿੰਦੇ ਆ ਤੁਹਾਨੂੰ, ਇੱਕ ਰਾਵੀ ਦਾ ਕੱਟਾ ਤੇ ਇੱਕ ਆ ਵੇਖੋ, ਹੁਣ ਇਹਨੂੰ ਮੀਨੀ ਵੀ ਕਹਿ ਸਕਦੇ ਆ, ਬਾਕੀ ਸਿੰਗ ਥੋੜੇ ਜਿਹੇ ਇਹ ਤਾਂ ਨੂੰ ਚੁੱਕੂਗੀ, ਠੀਕ ਆ।
ਇੱਧਰ ਦੇਖੋ, ਨੀਲੀ ਦੋਵੇਂ ਦੋਵੇਂ ਸਿੰਘ ਹਿਲਦੇ।
ਤੇ ਮੀਨੀ ਵੀ ਕਹਿ ਸਕਦੇ ਕਿਉਂਕਿ ਸਿੰਗ ਇਹਦੇ ਹਿੱਲਦੇ ਆ, ਪੂਰੀ ਯਰਕ ਮਾਰਦੇ ਆ। ਤੇ ਆਹ ਕੱਟਾ ਜੇ ਨਾਲ niliravi ਦਾ, 5-5 ਮਹੀਨਿਆਂ ਦੀ ਇਹਨਾਂ ਦੀ ਉਮਰ ਆ ਦੋ ਬੱਚਿਆਂ ਦੀ। ਆਹ ਦੇਖੋ ਵੀ,
ਲੈ ਆ।
ਮਾਲ ਦੀਪੇ ਵੀਰ ਵੱਡਾ ਕੱਢ ਕੇ ਲਿਆਇਆ ਹੈ।
ਹਾਂਜੀ ਹਾਂਜੀ।
ਹਾਂ ਹਾਂ ਹਾਂ, ਠੀਕ ਆ। ਲੈ
ਉਹ 100 ਭੈਣ ਭਰਾ ਵੀ ਹੁੰਦਾ ਰੱਖਣ ਵਾਲਾ।
ਆ, ਨਹੀਂ ਨਹੀਂ, ਬੜੇ ਵੀਰ ਸ਼ੌਕੀਨ ਆ ਵੀ ਯਾਰ ਛੋਟੀਆਂ ਕੱਟੀਆਂ ਜਾਂ ਕੱਟਾ ਚਾਹੀਦਾ ਤੇ ਕੋਈ ਅੱਗੇ ਕੇਅਰ ਕਰੂਗਾ ਚੰਗਾ ਬਣ ਜਾਊਗਾ, ਮਾਲੀ ਬਣ ਕੇ ਚੰਗਾ ਤਿਆਰ ਹੋ ਜਾਊਗਾ।
ਹਾਂਜੀ। ਸੰਧੂ ਸਾਹਿਬ ਨਿੱਕੇ ਹੋਣੇ ਤੁਹਾਨੂੰ ਪਤਾ ਵੱਡੀਆਂ ਹੁੰਦੀਆਂ।
ਆ ਨਿੱਕਿਆਂ ਤੋਂ ਵੱਡੇ ਹੁੰਦੇ ਆ। ਲੈ ਵੀ ਛੋਟੇ ਵੀਰੇ, ਆਹ ਪੁੱਤ ਵਿਖਾ ਦੀ ਇਹਨੂੰ, ਇਹਦਾ ਮੂੰਹ ਵਿਖਾ ਦੇ ਇੱਕ ਵਾਰੀ।
ਹਾਂਜੀ।
ਆਹ ਕੱਟ ਵਿਖਾ, ਟੇਢਾ ਕੱਟ ਮਿਲਦਾ ਬੜਾ ਘੱਟ ਹੈ।
ਕੱਟ ਵਿਖਾਇਆ ਦਾ।
ਆ ਲੈ,
ਹਾਂਜੀ।
ਸੋ ਅੱਖਾਂ ਬਿੱਲੀਆਂ ਆ ਗਈਆਂ ਦੋਵੇਂ, ਠੀਕ ਆ ਜੀ। ਟੇਢੇ ਪਾਸੇ ਕੱਟ ਆ ਗਿਆ, ਰੇਹੜੀ ਤੇ ਜਾਂ ਮਾਲ ਦੇ ਵਿੱਚ ਰੱਖਣਾ, ਠੀਕ ਆ।
ਹਾਂਜੀ,
ਤੇ ਆ ਇੱਧਰ ਕੱਟੀ ਆ ਗਈ ਆ, ਚਾਰੇ ਥਣ ਨੇ, ਪੰਜਵੀਂ ਫੋੜ ਚਾਕਦੇ ਨੇ ਕੀ?
ਕੱਟੀ ਦੇ ਚਾਰੇ ਥਣ ਵੇਖੋ। ਨਹੀਂ ਨਹੀਂ, ਕੋਈ ਨਹੀਂ, ਚਾਰੇ ਵੇਖੋ।
ਲਓ ਜੀ, ਚਾਰੇ ਥਣ।
ਹਾਂਜੀ,
ਦੀਪੇ, ਕੀ ਮੁੱਲ ਕਰਦਾ ਜੋੜੀ ਦਾ, ਕੀ ਕਰ ਦਾਂਗੇ? ਸਿੰਗਲ ਸਿੰਗਲ ਕਿੰਨੇ ਦਾ ਦੇ ਦਾਂਗੇ ਬੱਚਾ?
ਜੋੜੀ ਦੇ ਦਈਏ 20 ਦੀ।
20 ਦੀ ਨਹੀਂ ਕਰਦੇ ਜਾਇਜ਼ ਆ 18 ਦਾ ਵੀ 9-9 ਹਜ਼ਾਰ ਦਾ ਬਹਿ ਗਿਆ
ਜੈ 18 ਦਾ ਦੇ ਦਈਏ। ਹਾਂਜੀ, 9-9 ਹਜ਼ਾਰ ਦਾ ਬੱਚਾ। ਬੱਚੇ ਬੜੇ ਚੰਗੇ ਆ।
ਆ, ਬੱਚੇ ਚੰਗੇ ਆ।
ਹਾਂਜੀ
ਚਲੋ ਗਾਂਹ ਉਹ ਤੋਂ ਵੀ ਕੋਈ ਭਰਾ ਕੰਮ ਕਰ ਸਕਦਾ ਬਰੀਡ ਤੇ ਵੀ।
ਹਾਂਜੀ ਹਾਂਜੀ ਹਾਂਜੀ,
ਕੱਟਾ niliravi ਦਾ ਹਨਾ। ਲਓ ਵੀ ਇਹ ਦੋਸਤੋ 18,000 ਦੀ ਪਾਉਂਦਾ ਵੀ 18 ਦਾ ਆਪਾਂ ਦੇਣਾ ਜੋੜਾ। ਬਾਕੀ ਫੇਰ ਵੀ ਕੋਈ ਆਉਂਦਾ ਮੇਰਾ ਵੀਰ, ਕੋਈ 200 400 ਇੱਧਰ ਉੱਧਰ ਮਾਨਤਾਨ ਹੋ ਜਾਊਗਾ।
ਕੋਈ ਕਰ ਦਾਂਗੇ ਮਾਣ ਕਰ ਦਾਂਗੇ, ਦੋ ਦੂਰੋਂ ਨੇੜੇ ਹੋਊਗਾ ਭਰਾ।
ਫੇਰ ਵੀ ਕੋਈ ਬੰਨੀ ਬੱਜੀ ਗੱਲ ਨਹੀਂ ਕੀ ਪੱਕੀ
ਜੇ ਜੋੜਾ ਇਕੱਠਾ ਲਊਗਾ ਹੋਰ ਕਰ ਦਾਂਗੇ ਮਾਣ।
ਆ ਕਰਦੇ ਆ ਜੇ ਮੌਕੇ ਤੇ, ਠੀਕ ਆ ਜੀ।
ਹਾਂਜੀ,
ਸੋ ਇਹ ਦੋਵੇਂ ਜਿਹੜਾ ਦੋਸਤੋ ਬੱਚੇ ਵਿਕਾਊ ਆ, ਸਿੰਗਲ ਸਿੰਗਲ ਕਿਸੇ ਭਰਾ ਨੇ ਖਰੀਦਣਾ ਤਾਂ ਸਿੰਗਲ ਸਿੰਗਲ ਦਾ ਵੀ ਰੇਟ ਤੁਸੀਂ ਲਾ ਲਿਆ ਜੇ, ਤੇ ਬਾਕੀ ਜੋੜ ਦਾ ਵੀ ਤੁਹਾਨੂੰ ਆਪਾਂ ਰੇਟ ਦੱਸ ਦਿੱਤਾ, ਠੀਕ ਆ।
ਜਸ਼ਨ ਕਿੱਥੇ ਓਏ? ਘੋੜੀ ਲੈ ਖੋਲ ਕੇ,
ਤੇ ਇਸ ਤੋਂ ਬਾਅਦ ਦੀਪੇ ਵੀਰ, ਇੱਕ ਆਪਾਂ ਘੋੜੀ ਸੇਲ ਕਰਨੀ ਆ।
ਘੋੜੀ ਪਾਉਣੀ। ਹਾਂਜੀ ਹਾਂਜੀ,
ਲੈ ਵੀ ਘੋੜੀ ਵੀ ਸੇਲ ਕਰਨੀ। ਇਹ ਦੀਪੇ ਕਦੋਂ ਤੋਂ ਕੰਮ ਸ਼ੁਰੂ ਕਰਤਾ ਫਿਰ ਬਈ?
ਇਹ ਸੰਧੂ ਸਾਹਿਬ ਮਿਲੀ ਹੁਣ ਆਪਣੇ ਬੰਦੇ ਮਿੱਤਰ ਹੀ ਜਿਨ੍ਹਾਂ ਕੋਲੋਂ ਆਈ ਆ, ਤੇ ਉਹ ਕਹਿੰਦੇ ਲੈ ਜਾਓ, ਅਸੀਂ ਲੈਣ ਦੀ ਉਹਨਾਂ ਕੋਲੋਂ।
ਆ ਅੱਛਾ, ਅੱਜ ਸੇਲ ਕਰਦੇ ਪਏ ਫਿਰ।
ਹਾਂਜੀ, ਸੌਦਾ ਵਾਲਿਆਂ ਨਾਲ ਮੱਝ ਨਾਲ,
ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਫਿਰ ਮੈਂ ਕਿਹਾ ਚੱਲ ਲੈ ਆਉਣੇ ਆ। ਇਹਦੀ ਸੰਧੂ ਸਾਹਿਬ ਹੋਊਗੀ 66 ਇੰਚ ਹੈਡ, 5 ਸਾਲ ਇਹਦੀ ਉਮਰ ਆ ਘੋੜੀ ਦੀ।
ਆਹ ਦੀਪੇ ਜਿੱਡੀ ਹਾਈਟ ਕਾਹਦਾ ਲਸੇਰੀ ਆ, ਲੱਸੀ ਜੀ ਕਰਤੀ, ਕੀ ਗੱਲ?
ਹਾਂ, ਸਾਂਭੀ ਨੇ ਉਹਨਾਂ ਦੇ ਬੜੀ ਘੋੜੀ, ਜੇ ਸਾਂਭੀ ਹੁੰਦੀ ਤੇ ਦੂਣੀ ਲੱਗਣੀ ਸੀ ਹੋਰ।
ਹਾਂ, ਵੀ ਕੱਦ ਕੁੱਦ ਪੂਰਾ ਕਰਮ ਵਾਲੀ ਦਾ ਵੀ ਐ 66 ਇੰਚ।
ਹਾਂਜੀ, ਆਹ ਵੇਖੋ ਮਾੜਾ ਜਿਹਾ ਪੈਰ ਵਿੰਗਾ ਬਸ, ਹੋਰ ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ ਹਾਂ, ਲਓ ਵੀ ਆਹ ਜਿਹੜਾ ਪੈਰ ਦੋਸਤੋ ਫਰੰਟ ਵਾਲਾ ਅਗਲਾ ਪੈਰ ਤੁਸੀਂ ਵੇਖੋਗੇ ਇਹ ਵਿੰਗਾ ਹੈ, ਠੀਕ ਆ।
ਹਾਂਜੀ
ਤੇ ਇਧਰੋਂ ਤੁਸੀਂ ਵੇਖੋ ਇੱਕ ਵਾਰੀ ਕਰਮ ਵਾਲੀ ਬਹੁਤ ਵੱਡੀ ਹਾਈਟ ਕੱਦ ਦੇ ਵਿੱਚ ਆ, ਵੀ 66 ਇੰਚੀ ਇਸ ਘੋੜੀ ਦਾ ਕੱਦ ਆ। ਤੇ ਬਾਕੀ ਜਿਵੇਂ ਤੁਸੀਂ ਵੇਖੋਗੇ ਪਿੰਡੇ ਪਾਸਿਓਂ ਇਹ ਨਰਮ ਆ, ਠੀਕ ਆ ਜੀ। ਕੋਈ ਸਾਂਭਣ ਵਾਲਾ ਭਰਾ ਜਾਂ ਅੱਗੇ ਖਿਡਾਰੀ ਵੀਰ ਚੰਗੀ ਕੇਅਰ ਕਰਨ ਵਾਲਾ ਭਰਾ ਮੇਰਾ ਹੱਥ ਪਾ ਸਕਦਾ।
ਹਾਂਜੀ, ਬਾਕੀ ਵੇਖੋ,
ਤੇ ਨੁਕਰੀ ਇਹ ਘੋੜੀ ਆ ਵੀਰ ਦੀਪੇ ਦੇ ਕੋਲ, ਸੋ ਫੁੱਲ ਹਾਈਟ ਕੱਦ ਦੀ ਆ। ਤੇ ਬਾਕੀ ਤੁਸੀਂ ਆਹ ਵੇਖ ਸਕਦੇ ਫੇਸ ਕੁਆਲਿਟੀ ਬਿਲਕੁਲ ਕੰਨ ਨਾਲ ਜੋੜਦੀ ਹੈ ਕਰਮਾਂ ਵਾਲੀ, ਠੀਕ ਹੈ ਜੀ। ਹਾਂ
ਵੇਖੋ ਕਿੱਡਾ ਕੱਦ ਆ।
ਹਾਂ, ਕੱਦ ਕਰਮ ਵਾਲੀ ਦਾ ਚੰਗਾ, ਬਾਕੀ ਬੱਚੇ ਬੁੱਚੇ ਲੈਣ ਲਈ ਪਰਫੈਕਟ ਆ ਕਰਮ ਵਾਲੀ, ਹਨਾ।
ਹਾਂਜੀ ਹਾਂਜੀ, ਅੱਗੇ ਸੂਈ ਆਪਣਾ ਤਾਂ ਵਛੇਰੀ ਦਿੱਤੀ ਬੜੀ ਚੰਗੀ ਇਹਨੇ।
ਹਾਂ ਆ ਠੀਕ ਹੈ ਵੀਰੇ।
ਹਾਂਜੀ ਹਾਂਜੀ,
ਲਓ ਵੀ ਇਹ ਦੋਸਤੋ ਘੋੜੀ ਵੀਰ ਹੋਣੀ ਸੇਲ ਕਰਦੇ ਪਏ ਦੀਪੇ ਹੋਣੀ। ਦੀਪੇ, ਅੱਜ ਕੋਈ ਭੈਣ ਭਰਾ ਆਪਣਾ ਸੱਜਣ ਵੀਰ ਕੋਈ ਹੱਥ ਪਾਉਂਦਾ, ਕੀ ਮੁੱਲ ਇਹਦਾ?
ਮੁੱਲ ਤਾਂ ਸੰਧੂ ਸਾਹਿਬ ਦਾ 2 ਲੱਖ ਕਰਦੇ ਆ, ਤੇ ਦੇ ਦੀ 80 ਦੀ, 180 ਦੀ।
ਆ 80,000 ਦੀ, ਇਕੱਲੇ 80 ਦੀ, 180 ਦੀ, ਠੀਕ ਆ।
ਨਹੀਂ, 180 ਦੀ। ਹਾਂਜੀ, ਕੱਲੇ 80 ਦੀ ਨਹੀਂ, 180 ਦੀ।
ਅੱਛਾ, ਮੈਂ ਕਿਹਾ ਕਿਤੇ ਇਕੱਠੀ ਛਾਲ ਮਾਰੀ ਆ।
ਹਾਂਜੀ, ਘੋੜੀ ਬੜੀ ਚੰਗੀ ਆ।
ਘੋੜੀ ਚੰਗੀ ਆ, ਲਸੇਰੀ ਆ, ਕੋਈ ਸਾਂਭਣ ਵਾਲਾ ਭਰਾ ਲੈ ਕੇ ਜਾਵੇ, ਕੋਈ ਖਿਡਾਰੀ ਵੀਰ ਲੈ ਕੇ ਜਾਵੇ ਜਿਹਨੇ ਕੋਈ ਸੰਭਾਲ ਕਰ ਲੈਣੀ ਦੀ।
ਹਾਂਜੀ, ਮੰਡੀ ਐਤਕੀ ਸੰਧੂ ਸਾਹਿਬ ਅਸੀਂ ਮੰਡੀ ਗਏ ਨਾ ਜਦੋਂ, ਇਹ ਜਿਹੜੀਆਂ ਘੋੜੀਆਂ ਜਿਹੜੀਆਂ ਪਲੀਆਂ ਜੁੜੀਆਂ ਨਾ, 13-13 14-14 ਲੱਖ ਰੁਪਈਆ ਮੰਗਦੇ।
ਹਾਂ ਹਾਂ, ਲਓ ਵੀ ਬਾਕੀ ਹਾਈਟ ਵਾਲੇ ਪਾਸਿਓਂ ਕਿਸਾਨ ਵੀਰੋ ਕੋਈ ਕਮੀ ਪੇਸ਼ੀ ਨਹੀਂ, ਠੀਕ ਆ ਜੀ।
ਮੰਡੀ ਅਸੀਂ ਗਏ ਐਤਕੀ।
ਪੂਰੀ ਵੱਡੀ ਹਾਈਟ ਕੱਦ ਦੇ ਵਿੱਚ ਆ, ਤੇ ਬਾਕੀ ਨਰਮੀ ਨਰਮਾ ਜਿਹੜੀ ਪਿੰਡੇ ਪੁੰਡੇ ਵਾਲੇ ਪਾਸਿਓਂ, ਠੀਕ ਆ।
ਬਾਕੀ ਵੇਖੋ ਕੰਨ ਕੁੰਨ ਵੇਖੋ।
ਆ ਵੇਖੋ, ਹਾਂ ਆ ਸਾਂਭੀ ਨਹੀਂ ਗੀ।
ਹਾਂਜੀ, ਬਾਕੀ ਸਾਂਭੀ ਘੋੜੀ।
ਹਾਂਜੀ।
ਜਾਣਦਾ ਹੋਵੇ ਕੋਈ ਸੰਭਾਲ ਚੰਗੀ ਕਰ ਲਵੇ, ਖੇਚਲ ਕਰ ਲੇ ਤੇ ਹੱਥ ਪਾ ਸਕਦੇ ਹੋ ਤੁਸੀਂ। ਤੇ ਇੱਧਰ ਆ ਜਿਹੜੇ 4 ਤੋਂ 5 6 ਐਨੀਮਲ ਆਪਾਂ ਤੁਹਾਨੂੰ ਦਿਖਾਤੇ ਆ ਵੱਡੇ ਛੋਟੇ, ਤੇ ਇਹਨਾਂ ਬਾਰੇ ਵੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਆ ਜੇ। ਦੀਪੇ, ਇੱਕ ਨੰਬਰ ਬੋਲਦੇ ਭਰਾ ਆਪਣੇ ਫਿਰ ਤੋਂ।
ਸੰਧੂ ਸਾਹਿਬ, 62838 ਤੇ 76190।
ਨਾ ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਦੋਸਤੋ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਰੋ ਕਾਲ, ਕਰੋ ਗੱਲਬਾਤ। ਤੇ ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ। ਉਮੀਦ ਕਰਦੇ ਹਾਂ ਪਸ਼ੂ ਚੰਗੇ ਲੱਗੇ ਹੋਣਗੇ, ਠੀਕ ਹੈ ਜੀ। ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।